ਫਾਈਨਲ ਮੁਕਾਬਲੇ ਦੇ ਵਿੱਚੋਂ ਦੇਣਾ। ਫਾਈਨਲ ਦੇ ਵਿੱਚੋਂ ਅਸੀਂ ਮੋਟਰਸਾਈਕਲ ਦਾ ਜਿਹੜਾ
ਕਬੱਡੀਆਂ ਕਿੰਨੀਆਂ ਕਿੰਨੀਆਂ ਜੀ? ਕਬੱਡੀਆਂ ਕਬੱਡੀਆਂ ਵੀਹ ਵੀਹ ਮੰਗਦੇ ਨੇ। ਬੂਟਾ ਸਿੰਘ ਜੀ, ਬਾਈ ਪੱਪੂ ਜੀ ਦੱਸੋ, ਵੀਹ ਵੀਹ ਮੰਗਦੇ ਨੇ ਕਬੱਡੀਆਂ, ਵੀਹ ਵੀਹ। ਨਾਲ ਹੀ ਮੈਂਟੂ ਬੀਲੇ ਦੀ ਧਰਤੀ ਦਾ ਉਸ ਵੀਰ ਦਾ ਵੀ ਵਿਸ਼ੇਸ਼ ਮਾਣ ਸਨਮਾਨ, ਗਿੰਨੀ ਵਰਗਿਆਂ ਨਾਲ ਭਰਾਵਾਂ ਵਾਲਾ ਪਿਆਰ ਹੈ ਲਾਡੀ ਰਾਮੇ ਵਰਗਿਆਂ ਨਾਲ। ਵਾਧੂ ਦਰਸ਼ਕ ਵੀਰ ਜਿੰਨੇ ਵੀ ਮੇਰੇ ਵੀਰ ਨੇ ਕਲੱਬ ਦੇ ਨੇ, ਗੁੱਸਾ ਨਾ ਕਰਨਾ, ਬਾਹਰ ਹੋ ਜਾਓ। ਚਾਰ ਰੈਫਰੀ ਗਰਾਊਂਡ ਵਿੱਚ ਰਹਿਣਗੇ ਔਰ ਇੱਕ ਪੁਆਇੰਟਾਂ ਵਾਲਾ ਵੀਰ। ਬੇਨਤੀ ਹੈ ਜਿੰਨੇ ਵੀ ਦਰਸ਼ਕ ਜਾਂ ਹੋਰ ਮੇਰੇ ਵੀਰ ਵਾਧੂ ਨੇ, ਉਹ ਪਲੀਜ਼ ਬਾਹਰ ਹੋ ਜਾਵੋ। ਲਓ ਕਿ ਸਾਫੂ ਵਾਲੇ ਦਾ ਤੇ ਹਠੂਰ ਦਾ ਮੈਚ ਮਿੱਤਰੋ ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਇਹੀ ਕਰਦੇ, ਟੀਮਾਂ ਦੋਵੇਂ ਚੰਗੀਆਂ। ਕੌਣ ਖਿੱਚੂ ਗਿੱਟੇ, ਕੌਣ ਪਾਊ ਕਬੱਡੀ ਝੁੱਕ ਝੁੱਕ ਕੇ, ਉਹ ਜਿਹਦਿਆਂ ਪੱਟਾਂ ਵਿੱਚ ਜ਼ੋਰ ਮਿੱਤਰੋ ਜਾਣਾ ਉਹਨੇ ਜਿੱਤ ਕੇ, ਜਾਣਾ ਉਹਨੇ ਜਿੱਤ ਕੇ। ਲਓ ਪਹਿਲੀ ਕਬੱਡੀ ਤੇ ਤਾੜੀ ਮਾਰ ਦੇਵੋ ਇੱਕ ਵਾਰ। ਮਹਿਮਦਵਾਲ ਪਿੰਡ ਹੈ, ਜ਼ਿਲ੍ਹਾ ਕਪੂਰਥਲਾ ਹੈ ਉਸ ਖਿਡਾਰੀ ਦਾ, ਜਿਸ ਧਰਤੀ ਦਾ ਮੇਰੇ ਪੰਜਾਬੀ ਵੀਰੋ ਹਰਦਾਸਪੁਰੇ ਦੀ ਧਰਤੀ ਦਾ ਹੈਰੀ ਬੈਂਸ।
ਹੈਲੋ ਹੈਲੋ ਗੱਗੀ ਗੱਗੀ ਇੱਕ ਮਿੰਟ ਵੀਰ। ਬਈ ਕਲੱਬ ਵੱਲੋਂ ਇਹ ਬੇਨਤੀ ਹੈ, ਹਾਂਜੀ ਦੋਨੇ ਟੀਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਲੱਬ ਵੱਲੋਂ, ਕਿਉਂਕਿ ਭਰਾਵੋ ਇਹਨਾਂ ਨੇ ਜੋ ਕੁਛ ਬੁਲਾਉਣਾ ਉਹ ਦਾਸ ਨੇ ਬੋਲਣਾ ਹੀ ਹੈ। ਇਹ ਕਹਿੰਦੇ ਵੀ ਪੱਚੀ ਪੱਚੀ ਕਬੱਡੀਆਂ ਦੇਣੀਆਂ ਮੈਚ ਤਾਂ। ਭਾਜੀ ਖੁਸ਼ੀ ਜੀ, ਇਹ ਪ੍ਰਧਾਨ ਜੀ ਖੜੇ, ਇਹਨਾਂ ਵੱਲੋਂ ਬੇਨਤੀ ਹੈ।
ਨਾਲ ਹੀ ਸਕਾਈਲਾਈਨ ਡੀਜ਼ਲ ਵਾਲਿਆਂ ਵੱਲੋਂ ਸੌ ਸੌ ਰੁਪਏ ਦੇ ਮਾਣ ਸਨਮਾਨ ਜੇਕਰ ਜੱਫਾ ਲਾਵੇਗਾ। ਲਓ ਅਗਲੀ ਕਬੱਡੀ ਕੌਣ ਪਾਉਂਦਾ, ਕਹਿੰਦੇ ਵੀ ਵੱਡਾ ਮਾਣ ਹੈ ਉਸ ਦੇ ਦਾਦੇ ਨੂੰ ਉਸ ਖਿਡਾਰੀ ਦੇ ਉੱਪਰ। ਲਓ ਸਾਫੂ ਵਾਲੇ ਦੀ ਧਰਤੀ ਦਾ ਧਨਵੰਤ ਮੇਰੇ ਪੰਜਾਬੀ ਵੀਰੋ ਪੁਆਇੰਟ ਲੈ ਕੇ ਵਾਪਸ ਆ ਗਿਆ। ਕਹਿੰਦੇ ਵੀ ਸਾਫੂ ਵਾਲੇ ਦੀ ਧਰਤੀ ਦੇ ਨਾਰ ਸਿੰਘ ਨਾਰੀ ਨੇ ਤਗੜੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ। ਲਓ ਅਗਲੀ ਕਬੱਡੀ ਕਿ ਸੋਹਣਾ ਏ ਸਰੀਰ ਯਾਰੋ ਜੁੱਸਾ ਹੈ ਭਾਰਾ, ਪੰਜਾਬੀ ਕਹਿੰਦੇ ਇਹਦੀ ਕੌਡੀ ਵੇਖ ਕੇ ਆਉਂਦਾ ਏ ਨਜ਼ਾਰਾ। ਜਿਹੜੇ ਪਿੰਡ ਦਾ ਹੈ ਮੰਗਲ ਮਸ਼ਹੂਰ ਮਿੱਤਰੋ, ਉਹ ਮਾਲਵੇ ਚ ਪਿੰਡ ਇਹਦਾ ਹਠੂਰ ਮਿੱਤਰੋ। ਮਲਕੀਤ ਦਾ ਇਹ ਮੁੰਡਾ ਗਰਾਊਂਡਾਂ ਵਿੱਚ ਬੜਾ ਫੱਬਦਾ, ਹੁਣ ਤਾਂ ਲੋਪੋ ਵਾਲਿਆ ਇੱਕ ਲੱਖ ਲੱਖ ਰੁਪਈਆ ਇਹਦੀ ਕੌਡੀ ਤੇ ਲੱਗਦਾ। ਜਦ ਪਾਵੇ ਕਬੱਡੀ ਦੁਨੀਆ ਪੈਂਦੀ ਨੱਚਦੀ। ਅੱਜ ਆਖੇ ਤਖਤੂਪੁਰੀਆ ਗੱਗੀ ਹਠੂਰ ਦੇ ਮੈਦਾਨ, ਰਾਏਕੋਟ ਦੇ ਮੈਦਾਨਾਂ ਵਿੱਚ ਹਠੂਰ ਦੀ ਫਿਰੇ ਜਵਾਨੀ ਨੱਚਦੀ।
ਹੈਲੋ ਗੱਗੀ ਗੱਗੀ ਜੋ ਵੀ ਫੈਸਲਾ ਕਲੱਬ ਨੇ ਲਿਆ, ਜੰਗ ਸਪੋਰਟਸ ਕਲੱਬ ਦੇ ਪ੍ਰਧਾਨ ਬਾਈ ਬੂਟਾ ਜੀ, ਕਲੱਬ ਅਹੁਦੇਦਾਰਾਂ ਨੇ ਵੀ ਜਿਵੇਂ ਪਹਿਲਾਂ ਕਬੱਡੀਆਂ ਬੋਲੀਆਂ ਉਨੀਆਂ ਕਹਿੰਦੇ ਪੈਣਗੇ। ਹਾਂਜੀ, ਇਹ ਕਲੱਬ ਵਾਲੇ ਕਲੱਬ ਵਾਲਿਆਂ ਦਾ ਫੈਸਲਾ ਜੀ।
ਨਾਲ ਹੀ ਜੇਕਰ ਖੁਸ਼ੀ ਜੱਫਾ ਲਾਵੇਗਾ ਤਾਂ ਸੌ ਸੌ ਰੁਪਏ ਦਾ ਮਾਣ ਸਨਮਾਨ ਅਵਤਾਰ ਸਿੰਘ ਜੀ ਹੰਸਰਾ ਕਮਾਲਪੁਰੇ ਵਾਲੇ ਕਰਨਗੇ। ਲਓ ਸੰਦੀਪ ਨੇ ਕਬੱਡੀ ਪਾ ਦਿੱਤੀ ਹੈ। ਪਲਵਿੰਦਰ ਸਿੰਘ ਮਹਿਮਦਬਾਲ ਵਾਲੇ ਦਾ ਸੁਪੁੱਤਰ ਸੰਦੀਪ, ਇੱਕ ਪਾਸੇ ਜਲਾਲਪੁਰੀਆ ਪਾਲਾ ਉਹ ਬਸੰਤ ਸਿੰਘ ਦਾ ਸੁਪੁੱਤਰ, ਇੱਕ ਪਾਸੇ ਜਲਾਲਪੁਰ ਹੈ, ਇੱਕ ਪਾਸੇ ਮਹਿਮਦਵਾਲ ਹੈ। ਵਾਹ ਸੋਹਣਿਆ, ਕਹਿੰਦੇ ਵੀ ਢੂਈ ਦੇ ਉੱਪਰ ਪੂਰਾ ਚਾਲੀ ਹਜ਼ਾਰ ਲੱਗਿਆ ਟੈਟੂ ਖੜਵਾਉਣ ਦੇ ਲਈ ਤੇ ਡੌਲੇ ਤੇ ਤਿੰਨ ਸੌ ਡਾਲਰ ਲੱਗਿਆ ਪੂਰਾ। ਲਓ ਧਨਵੰਤ ਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ। ਇਹ ਖਿਡਾਰੀ ਵੀ ਅਖਤਿਆਰ ਸਿੰਘ ਦਾ ਸੁਪੁੱਤਰ ਹੈ, saffuwala ਪਿੰਡ ਹੈ, ਬਿਲਕੁਲ ਅੱਗੇ ਪੁਰਾਣੇ ਦੇ ਲਾਗੇ ਪਿੰਡ। ਲਓ ਇੱਕ ਪਾਸੇ ਜਨੇਤਪੁਰੇ ਦਾ ਅਮਰੂ, ਲਓ ਇੱਕ ਏਕਮ ਕਿ ਸ਼ੀਰਾ ਬੋਪਾ ਰਾਏ ਤੇ ਏਕਮ ਹਠੂਰ ਦਾ। ਲਓ ਮੈਦਾਨ ਦੇ ਵਿੱਚ ਜੱਫਾ ਜਿਹੜਾ ਲੱਗ ਚੁੱਕਿਆ ਮੇਰੇ ਪੰਜਾਬੀ ਵੀਰੋ, ਪੁਆਇੰਟ ਜਿਹੜਾ ਇਹ ਜਾਫੀ ਦਾ। ਅੱਜ ਕੱਖਾਂ ਤੋਂ ਖੇਡ ਕਬੱਡੀ ਲੱਖਾਂ ਦੀ ਹੋ ਗਈ ਹੈ। ਮੈਚ ਬਹੁਤ ਤਗੜਾ। ਲਓ ਨਿਰਭਾਏ ਨੇ ਮਲਕੀਤ ਸਿੰਘ ਦਾ ਸੁਪੁੱਤਰ ਹੈ ਖਿਡਾਰੀ। ਅਵਤਾਰ ਸਿੰਘ ਜੀ ਹੰਸਰਾ ਵੱਲੋਂ ਸੌ ਸੌ ਰੁਪਏ ਦਾ ਮਾਣ ਸਨਮਾਨ, ਜੇਕਰ ਧਾਵੀ ਲੈ ਜਾਵੇਗਾ ਚਾਹੇ ਜੱਫਾ ਲਾਵੇਗਾ। ਲਓ ਚਾਰ ਜਾਫੀ ਦੁਨੀਆ ਦੇ ਦੋ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜਿਹੜੇ ਸੈੱਟ ਦੇ ਵਿੱਚ ਨੇ। ਇੱਕ ਪਾਸੇ ਦੁੱਗੇ ਪਿੰਡ ਦਾ, ਲਓ ਇਹ ਮਾਤਾ ਸੁਰਜੀਤ ਕੌਰ ਦਾ ਸਿੱਧੂ ਪਰਿਵਾਰ ਦਾ ਮਾ ਪਿਤਾ ਬਸੰਤ ਸਿੰਘ ਮਾਣ ਕਰਦਾ ਇਸ ਮੁੰਡੇ ਤੇ, ਆਪਣੇ ਜਲਾਲਪੁਰ ਵਾਲੇ ਪਾਲੇ ਪੁੱਤ ਤੇ ਮਾਣ ਹੈ ਬਸੰਤ ਸਿੰਘ ਜਲਾਲਪੁਰੀਏ ਨੂੰ। ਇਹ ਸੁਰਜੀਤ ਕੌਰ ਦੀਆਂ ਅੱਖਾਂ ਦਾ ਤਾਰਾ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ। ਜਿੰਨੇ ਹਠੂਰ ਵਾਲੇ ਜੱਫੇ ਲਾਉਣਗੇ ਸੌ ਸੌ ਦੇ ਮਾਣ ਸਨਮਾਨ। ਲਓ ਕਬੱਡੀ ਕੌਣ ਪਾਉਂਦਾ ਅਗਲੀ, ਕਿ ਕਬੱਡੀ ਵਿੱਚ ਇਹਦਾ ਨਾਮ ਅੱਜ ਚੱਲਦਾ, ਕੀ ਪਤਾ ਲੋਕੋ ਆਉਣ ਵਾਲੇ ਕੱਲ ਦਾ। ਲਓ ਸੁੱਖਾ ਕਹਿੰਦੇ ਨੇ ਸਾਫੂ ਵਾਲੀ ਦੀ ਧਰਤੀ ਦਾ। ਵਾਹ ਨੌਜਵਾਨਾਂ, ਕਿ ਮਹਿਫਿਲ ਦੀ ਜਿੰਦ ਜਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ, ਗਿੱਦੜ ਸ਼ੇਰ ਨਹੀਂ ਬਣਦੇ ਕਦੇ ਰੰਗਾ ਕੇ ਖੱਲਾਂ ਨੂੰ।
ਹੈਲੋ ਹੈਲੋ, ਸਾਡੇ ਦਰਮਿਆਨ ਵੱਖੋ ਵੱਖਰੇ ਅਖਬਾਰਾਂ ਦੇ ਵੀਰ ਪੁੱਜੇ ਹੋਏ ਨੇ, ਮੀਡੀਆ ਤੋਂ ਪ੍ਰੈਸ ਰਿਪੋਰਟਰ ਸਭ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਹਾਕਮ ਸਿੰਘ ਜੀ ਦਿਓਲ ਔਰ ਬਲਵਿੰਦਰ ਲਿੱਤਰ ਜੀ, ਹਾਕਮ ਸਿੰਘ ਜੀ ਧਾਲੀਵਾਲ ਸਾਹਿਬ ਉਹ ਵੀ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਹਾਂ। ਸੁਸ਼ੀਲ ਕੁਮਾਰ ਜੀ, ਗੌਰਵ ਗਰਗ ਜੀ,
ਨਾਲ ਹੀ ਏਕਮ ਦੇ ਲਈ ਸੌ ਰੁਪਏ ਦਾ ਮਾਣ ਸਨਮਾਨ ਸਕਾਈਲੈਂਡ ਡੀਜ਼ਲ ਵਾਲਿਆਂ ਵੱਲੋਂ। ਲਓ ਇੱਕ ਪਾਸੇ ਦੁੱਗੇ ਪਿੰਡ ਦਾ ਖੁਸ਼ੀ ਖੁਸ਼ਦੀਪ ਸਿੰਘ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ, ਪਰ ਪੁਆਇੰਟ ਜਿਹੜਾ ਇਹ ਧਾਵੀ ਦਾ। ਪਾਓ ਸਾਫੂ ਵਾਲੀ ਆ ਕਬੱਡੀ।
ਪਿਆਰ ਦੇ ਨਾਲ ਖਿਡਾਰੀ ਵੀਰੋ, ਪਿਆਰ ਦੇ ਨਾਲ ਨਾਮਵਰ ਖਿਡਾਰੀ ਆ।
ਬੇਨਤੀ ਹੈ ਖਿਡਾਰੀ ਵੀਰਾਂ ਨੂੰ ਕਿ ਪਿਆਰ ਦੀ ਭਾਵਨਾ ਨਾਲ ਖੇਡੋ, ਬੇਨਤੀ ਹੈ ਸਾਰੇ ਖਿਡਾਰੀ ਵੀਰਾਂ ਨੂੰ। ਲਓ ਇਸ ਦੇ ਦਾਦੇ ਨੇ ਆਪਣੇ ਸਮੇਂ ਦੇ ਵਿੱਚ ਰੱਸਾ ਕੱਸੀ ਦੇ ਵਿੱਚ ਬੜਾ ਨਾਮ ਨਾ ਖੱਟਿਆ ਮੇਰੇ ਪੰਜਾਬੀ ਵੀਰੋ, ਔਰ ਪਿਤਾ ਅਖਤਿਆਰ ਸਿੰਘ ਮਾਣ ਕਰਦਾ ਇਸ ਖਿਡਾਰੀ ਦੇ ਉੱਪਰ। ਲਓ ਧਨਵੰਤ ਨੇ ਕਬੱਡੀ ਪਾ ਦਿੱਤੀ ਹੈ ਕਿ ਬਗੀਚਾ।
ਹੈਲੋ, ਹਾਂਜੀ, ਜਿੰਨੇ ਵੀ ਜੱਫੇ ਦੋਨੇ ਟੀਮਾਂ ਨੂੰ, ਜਿਹੜੀ ਵੀ ਟੀਮ ਜੱਫਾ ਲਾਉਂਦੀ ਆ, ਸੌ ਸੌ ਰੁਪਏ ਦਾ ਮਾਨ ਕਲੱਬ ਬੰਨੀਓ ਆ। ਜਿਹੜੀ ਵੀ ਟੀਮ ਜੱਫਾ ਲਾਉਂਦੀ ਆ, ਹਰੇਕ ਜੱਫੇ ਤੇ ਸੌ ਰੁਪਏ ਦਾ ਮਾਨ।
ਲਓ ਭਾਰੀ ਜੇ ਸਰੀਰ ਦੇ ਵਿੱਚ ਮਲਕੀਤ ਸਿੰਘ ਹਠੂਰ ਵਾਲੇ ਦੇ ਸੁਪੁੱਤਰ ਨੇ ਕਬੱਡੀ ਪਾ ਦਿੱਤੀ ਹੈ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਇੱਕ ਪਾਸੇ ਦਿੜਵੇ ਪਿੰਡ ਦਾ ਖੁਸ਼ੀ ਮਾਣ ਕਰਦਾ ਨੰਗਲ ਦੀ ਧਰਤੀ ਦਾ ਗੁਰਦੀਪ ਲੱਭੀ, ਮਾਣ ਕਰਦਾ ਕਰਨ ਘੁਮਾਣ ਮੇਰੇ ਪੰਜਾਬੀ ਵੀਰੋ। ਲਓ ਜਲਾਲਪੁਰੀਆ ਪਾਲਾ ਸੋਹਣ ਸਿੰਘ ਜਲਾਲਪੁਰੀਏ ਦਾ ਸੁਪੁੱਤਰ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ।
ਹੈਲੋ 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 ਹੈਲੋ। ਸਾਡੇ ਦਰਮਿਆਨ ਸਰਦਾਰ ਨਛੱਤਰ ਸਿੰਘ ਜੀ ਐਮਸੀ ਸਾਹਿਬ ਪਹੁੰਚੇ ਨੇ, ਬੁੱਧ ਰਾਮ ਜੀ ਐਮਸੀ ਸਾਹਿਬ ਉਹ ਵੀ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੇ ਆ ਜਾਣ। ਚਰਨਜੀਤ ਸਿੰਘ ਜੀ ਬੱਬੂ ਐਮਸੀ ਸਾਹਿਬ ਉਹ ਵੀ ਪਹੁੰਚੇ ਨੇ, ਜੀ ਆਇਆਂ ਨੂੰ ਆਖ ਰਹੇ ਆ। ਬਾਕੀ ਦੇ ਵੀਰਾਂ ਨੂੰ ਪਰੇ ਕਰ ਦਿਓ ਬਈ।
ਸਕਾਈਲਾਈਨ ਡੀਜ਼ਲ ਵਾਲਿਆਂ ਵੱਲੋਂ ਅਵਤਾਰ ਸਿੰਘ ਜੀ ਹੰਸਰਾ ਵੱਲੋਂ ਸੌ ਸੌ ਦਾ ਮਾਣ ਸਨਮਾਨ। ਜਿਹੜੀ ਵੀ ਟੀਮ ਜੱਫਾ ਲਾਵੇਗੀ,
ਹਾਂਜੀ
ਬਹਿ ਜਾਓ ਬਹਿ ਜਾਓ। ਲਓ ਸੰਦੀਪ ਨੇ ਕਬੱਡੀ ਪਾ ਦਿੱਤੀ ਹੈ।
ਹਾਂਜੀ, ਹੈਲੋ, ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਗੋਬਿੰਦਗੜ੍ਹ ਵਾਲੇ, ਉਹਨਾਂ ਨੇ ਪੰਜ ਸੌ ਦਾ ਨਵਾਂ ਨੋਟ ਲਾਤਾ। ਉਹ ਕਹਿੰਦੇ ਵੀ ਜੇ ਖੁਸ਼ੀ ਜੱਫਾ ਲਾਉਂਦਾ ਨਿਰਭੈ ਨੂੰ, ਮੇਰੇ ਕੰਨੀਓ ਐ ਨਵਾਂ ਨਕੋਰ ਪੰਜ ਸੌ ਦਾ ਨੋਟ।
ਲਓ ਸੰਦੀਪ ਨੇ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਦਿੜਵੇ ਦੀ ਧਰਤੀ ਦਾ ਦੁੱਗਾ ਪਿੰਡ ਹੈ ਇਸ ਖਿਡਾਰੀ ਦਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਦਿੜਵੇ ਦੇ ਨਾਮ ਨਾਲ ਮਸ਼ਹੂਰ ਖੁਸ਼ਦੀਪ ਸਿੰਘ ਖੁਸ਼ੀ ਦਿੜਵੇ ਦੀ ਧਰਤੀ ਦਾ ਪੂਰੀ ਕੋਸ਼ਿਸ਼ ਕਰਦਾ। ਚੱਲ ਵੀ ਸਾਫੂ ਵਾਲੀਆ ਪਾ ਕਬੱਡੀ। ਧਰਮੰਤ ਦਾ ਵੀ ਗਰਾਊਂਡਾਂ ਦੇ ਵਿੱਚ ਨਾਮ ਚੱਲਦਾ ਇਸ ਜੱਟ ਦਾ ਮੇਰੇ ਪੰਜਾਬੀ ਵੀਰੋ। ਡੌਲੇ ਤੇ ਬੰਨਿਆ ਹੋਇਆ ਤਵੀਤ ਪਾਈ ਹੋਈ ਕਬੱਡੀ ਤੇ ਦੇਖਦਾ ਕਿਹੜਾ ਖਿਡਾਰੀ ਵੱਧ ਕੇ ਪੂਰੀ ਕੋਸ਼ਿਸ਼ ਕਰੇਗਾ। ਇੱਕ ਪਾਸੇ ਜੁਨੇਤਪੁਰੇ ਦਾ ਅਮਰੂ, ਇੱਕ ਪਾਸੇ ਹਠੂਰ ਦਾ ਏਕਮ, ਪਰ ਪੁਆਇੰਟ ਜਿਹੜਾ ਇਹ ਧਾਵੀ ਦਾ।
ਹੈਲੋ ਹੈਲੋ ਹੈਲੋ। ਨਾਲ ਹੀ ਬੇਨਤੀ ਹੈ ਜੰਗ ਸਪੋਰਟਸ ਕਲੱਬ ਦੇ ਪ੍ਰਧਾਨ ਬਾਈ ਬੂਟਾ ਜੀ, ਜੇ ਸੰਦੀਪ ਨੂੰ ਜੱਫਾ ਲਾਉਣਗੇ ਸਾਪੂਵਾਲ ਦੇ ਜਾਫੀ ਤਾਂ ਪੰਜ ਸੌ ਰੁਪਈਆ ਕਲੱਬ ਵੱਲੋਂ ਦਿੱਤਾ ਜਾਣਾ। ਇਹ ਜਿਹੜੀ ਮਾਇਆ ਵੱਧਦੀ ਜਾਣੀ ਹੈ ਮੇਰੇ ਮਿੱਤਰੋ, ਜੱਫਿਆਂ ਦੇ ਨਾਮ ਜਿਹੜੇ ਵੱਧਦੇ ਜਾਣੇ ਆ, ਪੰਜ ਪੰਜ ਸੌ ਰੁਪਈਆ ਲਾ ਦਿੱਤਾ, ਜਿਹੜਾ ਵੀ ਨਿਰਭੈ ਨੂੰ ਰੱਖੇਗਾ ਖੁਸ਼ੀ ਦੜਬੇ ਵਾਲਾ ਪੰਜ ਸੌ ਰੁਪਈਆ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲੇ ਉਹਨਾਂ ਵੱਲੋਂ, ਤੇ ਜਿਹੜਾ ਸੰਦੀਪ ਨੂੰ ਜੱਫਾ ਲਾਵੇਗਾ ਜੰਗ ਸਪੋਰਟਸ ਕਲੱਬ ਬਾਈ ਬੂਟਾ ਜੀ ਉਹਨਾਂ ਵੱਲੋਂ ਬੁਲਾਇਆ ਗਿਆ ਵੀ ਕਲੱਬ ਵੱਲੋਂ ਵੀ ਪੰਜ ਸੌ ਰੁਪਈਆ ਜਿਹੜਾ ਸੰਦੀਪ ਨੂੰ ਜੱਫਾ ਲਾਵੇਗਾ। ਹਰ ਇੱਕ ਜੱਫੇ ਦੇ ਉੱਪਰ ਕਲੱਬ ਵੱਲੋਂ ਸੌ ਸੌ ਰੁਪਈਆ ਹੋਵੇਗਾ ਦੋਨਾਂ ਟੀਮਾਂ ਦੇ ਲਈ ਕਲੱਬ ਵੱਲੋਂ।
ਲਓ ਭਿੰਦੇ ਸਾਫੂ ਵਾਲੀ ਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ। ਦੁਨੀਆ ਮੇਰੇ ਪੰਜਾਬੀ ਵੀਰੋ ਕਬੱਡੀ ਦਾ ਉਸਾਮਾ ਬਿਨ ਲਦੇਨ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ। ਪੁਆਇੰਟ ਜਿਹੜਾ ਇਕਬਾਲ ਸਿੰਘ ਜੀ ਕਿਹੜੇ ਖਿਡਾਰੀ ਦਾ?
ਹੈਲੋ।
ਜਾਫੀ ਦਾ ਪੁਆਇੰਟ।
ਨਾਲ ਹੀ ਸਰਪੰਚ ਕੇਸਰ ਸਿੰਘ ਜੀ ਠੱਕਰਵਾਲ ਤੋਂ, ਜਿਨ੍ਹਾਂ ਦਾ ਵੱਡਾ ਯੋਗਦਾਨ ਖੇਡਾਂ ਦੇ ਲਈ ਵੀ ਆਖ ਰਹੇ ਨੇ, ਜਿਹੜੀ ਟੀਮ ਇਹਨਾਂ ਮੈ ਚੱਲਦੇ ਹੋਏ ਮੈਚ ਦੇ ਵਿੱਚੋਂ ਜਿੱਤੂਗੀ ਉਹਨਾਂ ਵੱਲੋਂ ਪੰਜ ਸੌ ਰੁਪਈਆ ਦਿੱਤਾ ਜਾਣਾ। ਕੇਸਰ ਸਿੰਘ ਜੀ ਸਰਪੰਚ ਠੱਕਰਵਾਲ ਤੋਂ, ਉਹਨਾਂ ਵੱਲੋਂ ਪੰਜ ਸੌ ਰੁਪਈਆ। ਜਿਹੜਾ ਸੰਦੀਪ ਨੂੰ ਰੱਖੇਗਾ ਸਾਪੂ ਵਾਲੇ ਦਾ ਕੋਈ ਵੀ ਜਾਫੀ, ਪੰਜ ਸੌ ਰੁਪਏ ਦਾ ਇਨਾਮ ਜੰਗ ਸਪੋਰਟਸ ਕਲੱਬ ਵੱਲੋਂ ਦਿੱਤਾ ਜਾਣਾ। ਲਓ ਪੰਜ ਸੌ ਦੀ ਗੱਲ ਹੋ ਗਈ।
ਲਓ ਇਸ ਜਾਫੀ ਨੇ ਪੂਰੀ ਕੋਸ਼ਿਸ਼ ਕੀਤੀ ਹੈ ਜੱਫਾ ਲਾਉਣ ਦੀ, ਪਰ ਪੁਆਇੰਟ ਜਿਹੜਾ ਇਹ ਕਪੂਰਥਲੀਏ ਮੁੰਡੇ ਦੇ ਹਿੱਸੇ ਜੁੜ ਚੁੱਕਿਆ।
ਗੱਗੀ ਮੁੰਡੇ ਦਾ ਨਾਮ ਵੀ
ਸੰਦੀਪ ਮਹਿਮਦਵਾਲ, ਪਰ ਸੁਰਖਪੁਰ ਦੇ ਨਾਮ ਨਾਲ ਕਬੱਡੀ ਦੀ ਦੁਨੀਆ ਵਿੱਚ ਇਸ ਖਿਡਾਰੀ ਨੇ ਪ੍ਰਸਿੱਧੀ ਖੱਟੀ ਹੈ।
ਨਹੀਂ ਜੀ, ਇਹ ਜਿਹੜਾ ਟੱਚ ਕੀਤਾ ਟੱਚ।
ਲਓ ਅਖਤਿਆਰ ਸਿੰਘ ਬਾਘੇ ਪੁਰਾਣੇ ਏਰੀਏ ਦਾ, ਕਾਲੇ ਕਿਆਂ ਦੇ ਲਾਗੇ ਦਾ, ਦੂਜੇ ਪਾਸੇ ਹਠੂਰ ਵਾਲਾ ਏਕਮ, ਪਰ ਪੁਆਇੰਟ ਜਿਹੜਾ ਇਹ ਧਾਵੀ ਦਾ, ਪੁਆਇੰਟ ਧਨਵੰਤ ਸਾਫੂ ਵਾਲੀ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਨਾਲ ਹੀ ਗਗਨ ਨੱਥੋਵਾਲ ਜੀ ਵੱਲੋਂ ਸੌ ਰੁਪਏ ਦਾ ਮਾਣ ਸਨਮਾਨ ਹੋਵੇਗਾ ਜਿਹੜਾ ਨਿਰਭੈ ਨੂੰ ਜੱਫਾ ਲਾਵੇਗਾ।
ਹਾਂਜੀ ਹਲੋ ਗੱਗੀ ਇੱਕ ਮਿੰਟ ਬਈ, ਮਾਇਆ ਵੱਧਦੀ ਜਾਂਦੀ ਆ। ਗਿਆਰਾਂ ਸੌ ਰੁਪਈਆ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲੇ ਆਖ ਰਹੇ ਨੇ ਗਿਆਰਾਂ ਸੌ ਰੁਪਈਆ ਜੇ ਖੁਸ਼ੀ ਜੱਫਾ ਲਾਵੇਗਾ ਨਿਰਭੈ ਨੂੰ ਗਿਆਰਾਂ ਸੌ।
ਵਾਹ ਨੌਜਵਾਨਾਂ, ਗਗਨ ਨੱਥੋਵਾਲ ਵੱਲੋਂ ਸੌ ਰੁਪਏ ਦਾ ਮਾਣ ਸਨਮਾਨ ਜਿਹੜਾ ਇਸ ਖਿਡਾਰੀ ਦੇ ਲਈ ਆ ਗਿਆ। ਲਓ ਭਿੰਦੇ ਨੇ ਕਬੱਡੀ ਪਾ ਦਿੱਤੀ ਹੈ। ਇੱਕ ਭਿੰਦਾ ਕਲੱਚ ਆਪਣੇ ਸਮੇਂ ਦਾ ਕਬੱਡੀ ਖਿਡਾਰੀ, ਇੱਕ ਭਿੰਦਾ ਮਠਾਡੀਆਂ ਦੀ ਧਰਤੀ ਦਾ, ਇਹ ਭਿੰਦਾ ਕਬੱਡੀ ਪਾਉਣ ਲਈ ਵਧਿਆ। ਲਓ ਨਾਨਕ ਇਹ ਵੀ ਵੀਰ ਹੈ ਮੇਰੇ ਪੰਜਾਬੀ ਵੀਰੋ, ਏਕਮ ਦਾ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ, ਪਰ ਪੁਆਇੰਟ ਜਿਹੜਾ ਇਹ ਧਾਵੀ ਦਾ। ਲਓ ਅਗਲੀ ਕਬੱਡੀ ਕੌਣ ਪਾਵੇਗਾ? ਨਾਲ ਹੀ ਪਾਣੀ ਪਹੁੰਚਦਾ ਕਰ ਦਿਓ ਜੀ।
ਹਾਂਜੀ, ਜਿਹੜਾ ਸੰਦੀਪ ਨੂੰ ਰੱਖੇਗਾ ਸਾਪੂ ਵਾਲੇ ਦਾ ਕੋਈ ਵੀ ਜਾਫੀ, ਉਹਦੇ ਲਈ ਕਲੱਬ ਵੱਲੋਂ ਪੰਜ ਸੌ ਰੁਪਈਆ, ਜਿੱਤਣ ਵਾਲੀ ਟੀਮ ਦੇ ਲਈ ਕੇਸਰ ਸਿੰਘ ਸਰਪੰਚ ਠੱਕਰਵਾਲ ਤੋਂ ਉਹਨਾਂ ਵੱਲੋਂ ਪੰਜ ਸੌ ਰੁਪਈਆ ਤੇ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲਿਆਂ ਵੱਲੋਂ ਗਿਆਰਾਂ ਸੌ ਰੁਪਈਆ ਹੋਵੇਗਾ ਜਿਹੜਾ ਨਿਰਭੈ ਨੂੰ ਰੱਖੇਗਾ ਖੁਸ਼ੀ ਦੜਬੇ ਵਾਲਾ।
ਲਓ ਇੱਕ ਪਾਸੇ ਜਲਾਲਪੁਰੀ ਆ, ਪਰ ਪੁਆਇੰਟ ਜਿਹੜਾ ਇੱਕ ਕਪੂਰਥਲੀ ਨੌਜਵਾਨ ਦੇ ਹਿੱਸੇ ਜੁੜ ਚੁੱਕਿਆ। ਨਾਲ ਹੀ ਪਾਣੀ ਜਿਹੜਾ ਪਹੁੰਚਦਾ ਕਰ ਦੇਵੋ ਜੀ, ਬੇਨਤੀ ਹੈ ਕਿ ਪਾਣੀ ਜਿਹੜਾ ਖੇਡ ਗਰਾਊਂਡ ਦੇ ਵਿੱਚ ਪੁੱਜਦਾ ਕਰ ਦੇਵੋ। ਕਹਿੰਦੇ ਵੀ ਨਾਰ ਸਿੰਘ ਨਾਰੀ ਸਾਫੂ ਵਾਲੀ ਨੇ ਆਪਣੇ ਸਮੇਂ ਦੇ ਵਿੱਚ ਤਗੜੀ ਕਬੱਡੀ ਖੇਡੀ। ਇਸ ਦੇ ਦਾਦੇ ਨੇ ਵੀ ਰੱਸਾ ਕੱਸੀ ਦੇ ਵਿੱਚ ਵੱਡਾ ਨਾਮ ਨਾ ਖੱਟਿਆ, ਚਾਹੇ ਗੱਲ ਹੋਵੇ ਮੁਗਦਰ ਚੁੱਕਦਾ ਸੀ ਇਸ ਖਿਡਾਰੀ ਦਾ ਦਾਦਾ, ਔਰ ਪ੍ਰਤਾਪ ਸਿੰਘ ਦਾ ਪੋਤਰਾ ਪੁਆਇੰਟ ਲੈ ਕੇ ਵਾਪਸ ਆ ਗਏ ਮੇਰੇ ਪੰਜਾਬੀ ਵੀਰੋ। ਲਓ ਅਗਲੀ ਕਬੱਡੀ ਪਾਉਣ ਦੇ ਲਈ
ਹਾਂਜੀ, ਆ ਨਿਰਭੈ ਦੀ ਕਬੱਡੀ ਦੇ ਉੱਪਰ ਜੇ ਖੁਸ਼ੀ ਦੜਬੇ ਵਾਲਾ ਜੱਫਾ ਲਾਉਂਦਾ ਤਾਂ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲ ਉਹਨਾਂ ਵੱਲੋਂ ਗੋਬਿੰਦਗੜ੍ਹ ਵਾਲੇ ਵੱਲੋਂ ਗਿਆਰਾਂ ਸੌ ਰੁਪਈਆ। ਜੇ ਪਾਲਾ ਲਾਉਂਦਾ ਪਾਲੇ ਲਈ ਵੀ। ਲਓ ਮੈਨੂੰ ਲੱਗਦਾ ਵੀ ਪੰਜ ਕੁ ਤਾਂ ਬਣ ਗਿਆ।
ਨਾਲ ਹੀ ਸਕਾਈਲੈਂਡ ਵਾਲੇ ਅਵਤਾਰ ਸਿੰਘ ਜੀ ਹੰਸਰਾ ਵੱਲੋਂ ਵੀ ਹਜ਼ਾਰ ਰੁਪਏ ਦਾ ਮਾਣ ਸਨਮਾਨ ਆ ਗਿਆ ਜਿਹੜਾ ਸੰਦੀਪ ਨੂੰ ਡੱਕੇਗਾ।
ਨਹੀਂ
ਪਾਓ ਭਿੰਦੇ ਆ ਕਬੱਡੀ।
ਲਓ ਭਿੰਦੇ ਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਕਿ ਹੁੰਦਾ ਏ ਜਦ ਕੋਈ ਕਬੱਡੀ ਕੱਪ ਮਿੱਤਰੋ ਤਾਂ ਦੁਨੀਆ ਪੈਂਦੀ ਨੱਚ ਮਿੱਤਰੋ। ਇਹ ਕਬੱਡੀ ਖੇਡ ਵੀ ਪੰਜਾਬੀਆਂ ਦੀ ਜਾਨ, ਇਹ ਗੱਲ ਵੀ ਸੋਲਾਂ ਨੇ ਜਿਹੜੀ ਸੱਚ ਮਿੱਤਰੋ। ਲਓ ਇੱਕ ਪਾਸੇ ਏਕਮ, ਇੱਕ ਪਾਸੇ ਜਨੇਤਪੁਰੇ ਦੀ ਧਰਤੀ ਦਾ ਅਮਰੂ। ਇਸ ਨੌਜਵਾਨ ਦਾ ਵੀ ਚਾਰ ਤਰੀਕ ਨੂੰ ਬੁਲਟ ਦੇਣਾ ਇਸ ਨੌਜਵਾਨ ਨੂੰ ਵੀ ਜਗਰਾਉਂ ਦੇ ਕਬੱਡੀ ਕੱਪ ਤੇ, ਔਰ ਲੰਡੇ ਦੇ ਕਬੱਡੀ ਕੱਪ ਤੇ ਵੀ ਅਲਟੋ ਗੱਡੀ ਨਾਲ ਮਾਣ ਸਨਮਾਨ ਹੋਏ ਇਸ ਨੌਜਵਾਨ ਦੇ, ਮੇਜਰ ਭਲੂਰ ਵੱਲੋਂ, ਹਰਵਿੰਦਰ ਫਤਿਹਗੜ੍ਹੀ ਵੱਲੋਂ ਔਰ ਕਰਮਪਾਲ ਸਿੱਧੂ ਲੰਡੇਗਿਆਂ ਵੱਲੋਂ।
ਹੈਲੋ
ਲਓ ਜੀ ਸਤਪਾਲ ਜੀ, ਅਗਲੀ ਗੱਲ ਕਰੋ।
ਹੈਲੋ, ਜੰਗ ਸਪੋਰਟਸ ਕਲੱਬ ਵੱਲੋਂ ਕਲੱਬ ਦੇ ਪ੍ਰਧਾਨ ਬਾਈ ਬੂਟਾ ਜੀ, ਉਹਨਾਂ ਵੱਲੋਂ ਪੰਜ ਸੌ ਰੁਪਈਆ ਜਿਹੜਾ ਇਹਨੂੰ ਰੱਖੇਗਾ।
ਲੋ ਝਨੇਰਾ ਵਾਲਾ ਮਨਜੀਤ ਆਖਦਾ ਕਿ ਪੁਆਇੰਟ ਜਿਹੜਾ ਇਹ ਧਾਵੀ ਦਾ। ਚੱਲ ਵੀ ਨੌਜਵਾਨਾਂ ਪਾ ਕਬੱਡੀ, ਗੋਰੇ ਨਿਸ਼ੋਰੇ ਰੰਗ ਵਿੱਚ ਵੱਧ ਕੇ ਕਬੱਡੀ ਜਿਹੜੀ ਪਾ ਦਿੱਤੀ ਹੈ ਕਿ ਗੋਰੀ ਗੱਲ ਨਾ ਵੀ ਪੱਗ ਮੇਰਾ ਦਿਲ ਲੈ ਗਈ ਠੱਗ, ਉਹਦਾ ਮੁੱਖ ਮੈਨੂੰ ਸੱਜਰੀ ਸਵੇਰ ਲੱਗਦਾ, ਭਾਬੀ ਮੁੰਡਾ ਕੌਡੀ ਦਾ ਪਲੇਅਰ ਲੱਗਦਾ, ਬਾਕੀ ਕਬੱਡੀ ਦੇ ਪਲੇਅਰ ਲੱਗਦੇ ਨੇ। ਲਓ ਦੋ ਨੰਬਰ ਦਾ ਜਾਫੀ ਮਾੜਾ ਹੁੰਦਾ ਮੇਰੇ ਪੰਜਾਬੀ ਵੀਰੋ, nanak hathur ਦੀ ਧਰਤੀ ਦਾ ਮਲਕੀਤ ਸਿੰਘ ਦਾ ਸੁਪੁੱਤਰ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ। ਰਿਕਾਰਡ ਹੈ ਇੱਕ ਹਠੂਰ ਪਿੰਡ ਦਾ, ਚਾਰ ਬੁਲਟ ਇੱਕ ਸਾਲ ਦੇ ਵਿੱਚ ਖੜਨੇ ਇੱਕ ਘਰ ਵਿੱਚ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਇੱਕ ਬੁਲਟ ਜਿੱਤਣਾ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ ਗੱਗੀ, ਗਿਆਰਾਂ ਸੌ ਰੁਪਈਆ ਕਬੱਡੀ ਦੇ ਉੱਪਰ ਲਾ ਦਿੱਤਾ ਹੈ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲੇ, ਉਹਨਾਂ ਵੱਲੋਂ ਜੇ ਖੁਸ਼ੀ ਦੜਵੇ ਵਾਲਾ ਰੱਖਦਾ।
ਪਰ ਇੱਕ ਲਓ ਖੁਸ਼ਦੀਪ ਦਿੜਵੇ ਦੀ ਧਰਤੀ ਦਾ ਕਹਿੰਦੇ ਵੀ ਦੁੱਗਾ ਪਿੰਡ ਹੈ ਇਸ ਖਿਡਾਰੀ ਦਾ।
ਲਓ
ਡੌਲੇ ਤੇ ਨੌਜਵਾਨ ਨੇ ਆਪਣੇ ਮਾਮੇ ਦੀ ਫੋਟੋ ਖਣਵਾਈ ਹੈ, ਇਸ ਨੌਜਵਾਨ ਨੇ ਵੀ ਬੜਾ ਪਿਆਰ ਹੈ ਆਪਣੇ ਮਾਮੇ ਦੇ ਨਾਲ।
ਨੰਬਰ ਨਿਰਭੈ ਦਾ।
ਲਓ ਇਹ ਖਿਡਾਰੀ ਨਿਰਮਲ ਸਿੰਘ ਦਾ ਸੁਪੁੱਤਰ ਦੁੱਗੇ ਵਾਲੇ ਦਾ ਪੂਰੀ ਕੋਸ਼ਿਸ਼ ਕਰਦਾ।
ਚੱਲਦੇ ਹੋਏ
ਬੇਨਤੀ ਹੈ ਕਿ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ। ਜੇਕਰ ਮੈਚ ਦਾ ਸਵਾਦ ਆ ਰਿਹਾ ਤਾਂ ਤਾੜੀ ਇੱਕ ਵਾਰ ਜ਼ੋਰਦਾਰ ਮਾਰ ਦਿਓ, ਜੇਕਰ ਮੈਚ ਦਾ ਸਵਾਦ ਆ ਰਿਹਾ, ਜੇਕਰ ਪੰਜਾਬੀ ਪਿਆਰ ਕਰਦੇ ਹੋ ਕਬੱਡੀ ਨੂੰ। ਲਓ ਸਾਈਡਾਂ ਜਿਹੜੀਆਂ ਚੇਂਜ ਹੋ ਚੁੱਕੀਆਂ ਨੇ। ਇਕਬਾਲ ਜੀ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ।
ਸਾਡੇ ਦਰਮਿਆਨ ਹੁਣੇ ਹੁਣੇ ਸਾਡੇ ਦਰਮਿਆਨ
ਬੂਟਾ ਸਿੰਘ ਜੀ, ਕਬੱਡੀਆਂ ਵੀਹ ਵੀਹ ਜਾਂ ਪੱਚੀ ਪੱਚੀ?
ਹਾਂਜੀ, ਪਹਿਲਾਂ ਕਲੱਬ ਵੱਲੋਂ ਬੇਨਤੀ ਕੀਤੀ ਗਈ ਸੀ, ਉਹੀ ਕਹਿੰਦੇ ਮੰਨੀ ਜਾਣੀ ਹੈ, ਕਿਉਂਕਿ ਕਲੱਬ ਵਾਲੇ ਵੀਰਾਂ ਕੋਲੇ ਅਧਿਕਾਰ ਹੈ ਜੀ। ਪੱਚੀ ਪੱਚੀ। ਹਾਂਜੀ, ਸਾਡੇ ਦਰਮਿਆਨ ਹੁਣੇ ਹੁਣੇ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਬਈ ਨਾਲ ਹੀ ਰੈਫਰੀਆਂ ਨੂੰ ਬੇਨਤੀ ਹੈ, ਇਕਬਾਲ ਤੁਸੀਂ ਕੋਈ ਫੈਸਲਾ ਨਹੀਂ ਕਰਨਾ ਕਬੱਡੀਆਂ ਦਾ, ਕਿਉਂਕਿ ਕਲੱਬ ਕੋਲੇ ਅਧਿਕਾਰ ਆ। ਇਹ ਬੂਟਾ ਵੀਰ ਦੇਖ ਲਓ ਵੀ ਫਿਰ ਗਰਮ ਹੋ ਜੂ ਤੁਹਾਡੇ ਤੇ, ਫਿਰ ਬਾਅਦ ਦੇ ਵਿੱਚ ਇਤਰਾਜ਼ ਨਾ ਕਰਿਓ। ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਐਸਐਸਓ ਸਾਹਿਬ ਰਾਏਕੋਟ ਸਰਦਾਰ ਦਿਲਬਾਗ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਕਲੱਬ ਵੱਲੋਂ ਜੀ ਆਇਆਂ ਨੂੰ ਆਖ ਰਹੇ ਹਾਂ ਔਰ ਖੇਡ ਮੇਲੇ ਤੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ। ਉਹਨਾਂ ਦੇ ਨਾਲ ਸਰਦਾਰ ਨਿਰਮਲ ਸਿੰਘ ਜੀ ਸਬ ਇੰਸਪੈਕਟਰ, ਉਹ ਵੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਕਲੱਬ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ। ਉਹਨਾਂ ਦੇ ਨਾਲ ਪਹੁੰਚੇ ਪੰਜਾਬ ਪੁਲਿਸ ਦੇ ਜਿੰਨੇ ਵੀ ਵੀਰ ਹੈ ਮੁਲਾਜ਼ਮ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੰਗ ਸਪੋਰਟਸ ਕਲੱਬ ਵੱਲੋਂ, ਐਨ ਆਰ I ਵੀਰਾਂ ਵੱਲੋਂ ਔਰ ਕਲੱਬ ਦੇ ਪ੍ਰਧਾਨ ਭਾਈ ਬੂਟਾ ਜੀ ਉਹਨਾਂ ਵੱਲੋਂ, ਕਲੱਬ ਦੇ ਅਹੁਦੇਦਾਰਾਂ ਵੱਲੋਂ, ਮੈਂਬਰ ਸਾਹਿਬਾਨਾਂ ਵੱਲੋਂ ਜੀ ਆਇਆਂ ਨੂੰ ਜੀ ਧੰਨਵਾਦ। ਖੇਡ ਮੇਲੇ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ, ਬੇਨਤੀ ਹੈ ਕਿ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ। ਲਓ ਸਾਈਡਾਂ ਜਿਹੜੀਆਂ ਚੇਂਜ ਹੋ ਚੁੱਕੀਆਂ ਨੇ, ਇੱਕ ਪਾਸੇ ਟੀਮ ਜਿਹੜੀ saffuwala ਦੀ ਉਹ ਟੀਮ ਚਲੀ ਗਈ ਹੈ ਮੇਰੇ ਪੰਜਾਬੀ ਵੀਰੋ ਹਾਕੀ ਦੇ ਗਰਾਊਂਡ ਵਾਲੀ ਸਾਈਡ। ਲਓ ਧਨਵੰਤ ਨੇ ਪਹਿਲੀ ਕਬੱਡੀ ਹਾਫ ਟਾਈਮ ਤੋਂ ਬਾਅਦ ਪਾ ਦਿੱਤੀ ਹੈ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਦੇਖਦਾ ਕਿਹੜਾ ਖਿਡਾਰੀ ਵੱਧ ਕੇ ਜੱਫਾ ਲਾਵੇਗਾ। ਦੋ ਸਾਲ ਇੰਗਲੈਂਡ ਖੇਡਿਆ ਹੇਜ ਕਬੱਡੀ ਕਲੱਬ ਵੱਲੋਂ, ਕਹਿੰਦੇ ਵੀ ਬੂਹੀਆਂ ਵਾਲੇ ਕੇਬਲ ਉਹਨਾਂ ਦੀ ਟੀਮ ਦੇ ਲਈ। ਲਓ ਇੱਕ ਸਾਲ ਕੈਨੇਡਾ ਦੀ ਧਰਤੀ ਤੇ ਖੇਡਿਆ। ਲਓ ਨਿਰਭੈ ਨੇ ਕਰ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਯਾਦ ਕਬੱਡੀ ਪਾ ਦਿੱਤੀ ਹੈ ਕਿ ਸੋਹਣਾ ਇਹ ਸ਼ਰੀਰ ਯਾਰੋ ਜੁੱਸਾ ਹੈ ਭਾਰਾ, ਪੰਜਾਬੀ ਕਹਿੰਦੇ ਕੌਡੀ ਵੇਖ ਕੇ ਆਉਂਦਾ ਇਹਦੀ ਦਾ ਨਜ਼ਾਰਾ, ਬਾਕੀ ਨਜ਼ਾਰਾ ਆਉਂਦਾ ਇਹਦੀ ਕਬੱਡੀ ਦਾ ਇਕਬਾਲ ਸਿਆਂ, ਪਰ ਪੁਆਇੰਟ ਜਿਹੜਾ ਇਹ ਧਾਵੀ ਦਾ ਪੁਆਇੰਟ nirbhai hathur ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਨਾਲ ਹੀ ਸਕਾਈਲੈਂਡ ਵਾਲੇ ਅਵਤਾਰ ਸਿੰਘ ਜੀ ਹੰਸਰਾ ਵੱਲੋਂ ਦੋਵਾਂ ਟੀਮਾਂ ਦੇ ਲਈ ਪੰਜ ਪੰਜ ਸੌ ਦਾ ਮਾਣ ਸਨਮਾਨ ਹੋ ਗਿਆ। ਲਓ ਭਿੰਦਾ ਇਹ ਪੁਆਇੰਟ ਲੈ ਕੇ ਵਾਪਸ ਆ ਗਿਆ।
ਗੱਗੀ ਰੇਡਰ ਦਾ ਨਾਮ, ਗੱਗੀ ਰੇਡਰ ਦਾ ਨਾਮ ਬੋਲੀ।
ਭਿੰਦਾ ਨਾਮ ਹੈ ਇਸ ਖਿਡਾਰੀ ਦਾ, saffuwala ਪਿੰਡ ਇਸ ਨੌਜਵਾਨ ਦਾ। ਲਓ ਅਗਲੀ ਕਬੱਡੀ ਮਹਿਮਦਵਾਲ ਜ਼ਿਲ੍ਹਾ ਕਪੂਰਥਲਾ ਹੈ ਇਸ ਖਿਡਾਰੀ ਦਾ, ਪਰ ਸੁਰਖਪੁਰ ਦੀ ਟੀਮ ਦੇ ਲਈ ਖੇਡਦਾ ਖੇਡਦਾ ਸੰਦੀਪ ਸੁਰਖਪੁਰੀਏ ਦੇ ਨਾਮ ਨਾਲ ਪ੍ਰਸਿੱਧ ਹੋ ਗਿਆ ਕਿ ਤਗੜਾ ਖਿਡਾਰੀ ਯਾਰੋ, ਇਹ ਅੱਜ ਦੀ ਤਰੀਕ ਦਾ ਗਰਾਊਂਡਾਂ ਵਿੱਚ ਨਾਮ ਚੱਲੇ ਮਹਿਮਦਵਾਲ ਦੇ ਸੰਦੀਪ ਦਾ।
ਹਾਂਜੀ, ਜਿਹੜਾ ਇਹਨੂੰ ਰੱਖੂਗਾ ਕਲੱਬ ਵੱਲੋਂ ਪੰਜ ਸੌ ਰੁਪਈਆ।
ਇੱਕ ਪਾਸੇ ਜਲਾਲਪੁਰੀਆ ਪਾਲਾ, ਪਰ ਪੁਆਇੰਟ ਜਿਹੜਾ ਸੰਦੀਪ ਦਾ। ਲਓ ਨਾਲ ਹੀ ਅਵਤਾਰ ਸਿੰਘ ਜੀ ਹੰਸਰਾ ਵੱਲੋਂ ਸੌ ਰੁਪਏ ਦਾ ਮਾਣ ਸਨਮਾਨ ਇਸ ਧਾਵੀ ਦੇ ਲਈ ਆ ਗਿਆ। ਲਓ ਗੋਰੇ ਨਿਸ਼ੋਰੇ ਰੰਗ ਦੇ ਵਿੱਚ ਵੱਧ ਕੇ ਸੋਹਣਾ ਸਰੀਰ ਹੈ ਕਬੱਡੀ ਖਿਡਾਰੀ ਦਾ ਕਿ ਵੇਖ ਲਓ ਸਰੀਰ ਯਾਰੋ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਊ ਕੋਈ ਪੂਰੀ, ਨਾਲੇ ਭੱਜਿਆ ਹੋਊ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ ਖੇਡ ਖੇਡ ਕੇ ਕਬੱਡੀ ਇਹਨੇ। ਲਓ ਐਵੇਂ ਨਹੀਂ ਜਗਰਾਉਂ ਦੇ ਕਬੱਡੀ ਕੱਪ ਤੇ ਬੁਲਟ ਦੇਣਾ ਕਹਿੰਦੇ ਵੀ ਇਸ ਖਿਡਾਰੀ ਨੂੰ ਵੀ, ਇਹ ਵੀ ਜਨੇਤਪੁਰੇ ਦੀ ਧਰਤੀ ਦਾ ਅਮਰੂ ਹੈ। ਲਓ ਮੇਜਰ ਭਲੂਰ ਨੂੰ ਵੀ ਵੱਡਾ ਮਾਣ ਹੈ ਇਸ ਖਿਡਾਰੀ ਤੇ। ਲਓ ਰੁੰਮੀ ਦਾ ਮਾਨ ਹੈ ਇਸ ਖਿਡਾਰੀ ਤੇ ਵੱਡਾ ਮਾਣ ਕਰਦਾ, ਲਾਲੀ ਢੇਸੀ ਨੂੰ ਵੱਡਾ ਮਾਣ ਹੈ ਇਸ ਖਿਡਾਰੀ ਤੇ।
ਹਾਂਜੀ, ਜਿਹੜਾ ਇਹਨੂੰ ਰੱਖੇਗਾ ਖੁਸ਼ੀ ਦੜਬੇ ਵਾਲਾ, ਨਿਰਭੈ ਦੇ ਜੱਫੇ ਦੇ ਉੱਪਰ ਗਿਆਰਾਂ ਸੌ ਰੁਪਈਆ ਲਾ ਦਿੱਤਾ ਗਿਆ। ਜਿਹੜਾ ਵੀ ਇਹਨੂੰ ਖੁਸ਼ੀ ਦੜਬੇ ਵਾਲਾ ਰੱਖੇਗਾ, ਗਿਆਰਾਂ ਸੌ ਰੁਪਈਆ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲੇ ਦੇਣਗੇ।
ਲਓ ਨਿਰਭੈ ਨੱਚਦਾ ਟੱਪਦਾ ਪੁਆਇੰਟ ਲੈ ਕੇ ਵਾਪਸ ਆ ਗਿਆ। ਅਗਲੀ ਕਬੱਡੀ ਜਿਹੜੀ ਕੌਣ ਨੌਜਵਾਨ ਪਾਉਣ ਲਈ ਵਧਿਆ, ਸਾਫੂ ਵਾਲੀ ਦੀ ਧਰਤੀ ਨਾਰ ਸਿੰਘ ਨਾਰੀ ਨੇ ਆਪਣੇ ਸਮੇਂ ਵਿੱਚ ਤਗੜੀ ਕਬੱਡੀ ਖੇਡੀ। ਗੱਲ ਹੋਵੇ ਭਾਵੇਂ ਤੇਜ ਸਿੰਘ ਜੀ ਵਰਗਿਆਂ ਦੀ। ਲਓ ਵੱਧ ਕੇ ਕਬੱਡੀ ਭਿੰਦੇ ਨੇ ਪਾ ਦਿੱਤੀ ਹੈ। ਇੱਕ ਭਿੰਦਾ ਮਠਾਡਿਆਂ ਦੀ ਧਰਤੀ ਦਾ, ਜਿਸ ਧਰਤੀ ਦਾ ਦੀਪਾ ਮਾਨੇ ਰੂਮੀ ਦੇ ਨਾਲ ਭਰਾਵਾਂ ਵਾਲਾ ਪਿਆਰ ਰੱਖਦਾ ਜੰਗ ਸਪੋਰਟਸ ਵਾਲਾ। ਚੱਲ ਵੀ ਸੰਦੀਪ ਸਿੰਘ ਪਾ ਕਬੱਡੀ, ਸੋਹਣਾ ਸਰੀਰ ਆ ਇਸ ਖਿਡਾਰੀ ਦਾ, ਏਸ਼ੀਆ ਕੱਪ ਦਾ ਵੀ ਬੈਸਟ ਧਾਵੀ ਰਿਹਾ ਇਹ ਨੌਜਵਾਨ, ਪਿਛਲੇ ਸਾਲ ਵੀ ਵਰਲਡ ਕੱਪ ਦੇ ਵਿੱਚ ਖੇਡਿਆ। ਲਓ ਸੰਦੀਪ ਪਲਵਿੰਦਰ ਸਿੰਘ ਮਹਿਮਦਵਾਲ ਵਾਲੇ ਦਾ ਸੁਪੁੱਤਰ ਕਬੱਡੀ ਪਾਉਣ ਲਈ ਵੱਧ ਚੁੱਕਿਆ। ਜ਼ਿਲ੍ਹਾ ਕਪੂਰਥਲਾ ਜਿਸ ਧਰਤੀ ਦਾ ਹੈਰੀ ਬੈਂਸ ਮੇਰੇ ਪੰਜਾਬੀ ਵੀਰੋ ਬੀਸੀ ਦਾ ਵਿਧਾਇਕ ਹੈ। ਲਓ ਇੱਕ ਪਾਸੇ ਸੋਹਣ ਸਿੰਘ ਜਲਾਲਪੁਰੀਏ ਦਾ ਸੁਪੁੱਤਰ ਜਲਾਲਪੁਰੀਆ ਪਾਲਾ, ਪਰ ਪੁਆਇੰਟ ਜਿਹੜਾ ਏ ਧਾਵੀ ਦਾ ਪੁਆਇੰਟ ਸੁਰਖਪੁਰੀਏ ਸੰਦੀਪ ਦੇ ਹਿੱਸੇ ਜੁੜ ਚੁੱਕਿਆ। ਲਓ ਅਗਲੀ ਕਬੱਡੀ ਇਸ ਖਿਡਾਰੀ ਨੇ ਵੱਧ ਕੇ ਪਾ ਦਿੱਤੀ ਹੈ। ਲਓ ਨਾਨਕ ਇੱਕ ਪਾਸੇ hathur ਵਾਲਾ ਨਾਨਕ, ਖਿਡਾਰੀ ਦੇ ਥੋੜੀ ਜਿਹੀ ਸੱਟ ਲੱਗੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਖਿਡਾਰੀ ਚੰਗੀ ਖੇਡ ਦਾ ਪ੍ਰਦਰਸ਼ਨ ਕਰੇ। ਲੋ ਭਾਰੀ ਸਰੀਰ ਆ ਇਸ ਖਿਡਾਰੀ ਦਾ, ਨਿਰਭੈ ਸਿੰਘ ਨੇ ਕਬੱਡੀ ਪਾ ਦਿੱਤੀ ਹੈ। ਇੱਕ ਬੁਲਟ ਇਸ ਨੌਜਵਾਨ ਨੂੰ ਵੀ ਇਸ ਪਿੰਡ ਦਾ ਦਰਸ਼ਨ ਅਟਵਾਲ ਕਹਿੰਦੇ ਵੀ ਹੈਮਿਲਟਨ ਪੰਜਾਬੀ ਸਪੋਰਟਸ ਕਬੱਡੀ ਕਲੱਬ ਵਾਲਾ ਮਾਣ ਕਰਦਾ ਵੱਡਾ, ਰੂਮੀ ਦਾ ਮਾਨਾ ਵੀ ਮਾਣ ਕਰਦਾ। ਵੈਨਕੂਵਰ ਕਬੱਡੀ ਕਲੱਬ ਵੱਲੋਂ ਤਗੜਾ ਖੇਡਿਆ ਉਸ ਵੇਲੇ ਕੈਨੇਡਾ ਦੇ ਵਿੱਚ ਨੌਜਵਾਨ। ਲਓ ਭਿੰਦੇ ਨੇ ਡੌਲੇ ਤੇ ਬੰਨਿਆ ਹੋਇਆ ਸੁੱਖਾਂ ਦਾ ਤਵੀਤ ਖਿਡਾਰੀ ਦੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਮੈਦਾਨ ਦੇ ਵਿੱਚ। ਅੱਜ ਤਗੜੀਆਂ ਟੀਮਾਂ ਪੁੱਜੀਆਂ, ਦੋ ਬੁਲਟ ਦਿੱਤੇ ਜਾਣਗੇ। ਲਓ ਇੱਕ ਪਾਸੇ ਹਰਜੀਤ ਕਹਿ ਦਿੰਦੇ ਨੇ ਇਸ ਖਿਡਾਰੀ ਨੂੰ, ਇੱਕ ਬਾਜੇ ਖਾਨੇ ਦੀ ਧਰਤੀ ਦਾ ਇੱਕ ਇਹ ਹਰਜੀਤ। ਲਓ ਝਨੀਰ ਦੀ ਧਰਤੀ ਦਾ ਮਨਜੀਤ ਆਖਦਾ ਕਿ ਪੁਆਇੰਟ ਜਿਹੜਾ ਇਹ ਹਰਜੀਤ hathur ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲਓ ਨਿਰਭੈ ਨੇ ਵੱਧ ਗਈ ਕਬੱਡੀ ਜਿਹੜੀ ਮੈਦਾਨ ਦੇ ਵਿੱਚ ਪਾ ਦਿੱਤੀ ਹੈ।
ਹਾਂਜੀ, ਲੈ ਵੀ ਖੁਸ਼ੀ, ਜੇ ਤੂੰ ਰੱਖੇਗਾ ਗਿਆਰਾਂ ਸੌ ਰੁਪਈਆ ਗੁਰਦੀਪ ਸਿੰਘ ਜੀ ਗੋਬਿੰਦਗੜ੍ਹ ਵਾਲੇ ਉਹ ਦੇਣਗੇ ਤੇ ਦੇਖਾਂਗੇ।
ਨਾਲ ਹੀ ਹਰਜੀਤ ਦੇ ਲਈ ਸੌ ਰੁਪਏ ਦਾ ਮਾਣ ਸਨਮਾਨ ਅਵਤਾਰ ਸਿੰਘ ਜੀ ਹੰਸਰਾ ਵੱਲੋਂ ਆ ਗਿਆ। ਲਓ ਇੱਕ ਪਾਸੇ ਕਹਿੰਦੇ ਵੀ ਢੂਹੀ ਤੇ ਟੈਟੂ ਖਣਵਾਉਣ ਦੇ ਲਈ ਪੂਰਾ ਚਾਲੀ ਹਜ਼ਾਰ ਲੱਗ ਗਿਆ। ਬਹੁਤ ਨੌਜਵਾਨਾਂ ਕੇ ਮਹਿਫਲ ਦੀ ਜਿੰਦ ਜਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ, ਉਹ ਗਿੱਦੜ ਸ਼ੇਰ ਨਹੀਂ ਬਣਦੇ ਕਦੇ ਰੰਗਾ ਕੇ ਖੱਲਾਂ ਨੂੰ।
ਲਓ
ਬਾਕੀ ਮਹਿਫਲ ਦੀ ਵੀ ਜਿੰਦ ਜਾਨ ਨੇ ਪੰਜਾਬੀ, ਗਰਾਊਂਡਾਂ ਦਾ ਸ਼ਿੰਗਾਰ ਨੇ ਪੰਜਾਬੀ, ਤਾਈਓ ਤਾਂ ਕਬੱਡੀ ਕੱਖਾਂ ਤੋਂ ਲੱਖਾਂ ਦੀ ਹੋ ਗਈ ਅੱਜ। ਕਿਤੇ ਬੁਲਟ ਨਸੀਬ ਨਹੀਂ ਸੀ ਹੁੰਦੇ ਕਿਸੇ ਖਿਡਾਰੀਆਂ ਨੂੰ, ਸਾਈਕਲਾਂ ਤੇ ਗੇੜੇ ਦਿੰਦੇ ਸੀ, ਅੱਜ ਦੇਖੇ ਮੈਂ ਦਿੰਦੇ ਬੁਲਟਾਂ ਤੇ ਗੇੜੇ ਨਹੀਂ। ਜਿਹੜੇ ਖਿਡਾਰੀਆਂ ਦੇ ਘਰ ਵਿੱਚ ਸੀ ਗਰੀਬੀ, ਤੂੰ ਉਹਨਾਂ ਉੱਤੇ ਵੀ ਦਿਨ ਫੇਰੇ ਨਹੀਂ। ਇੱਕ ਪਾਸੇ ਦੁਨੀਆ ਦਾ ਪ੍ਰਸਿੱਧ ਖਿਡਾਰੀ ਹੈ, ਲਓ ekam hathur ਦੀ ਧਰਤੀ ਦਾ, ਕੈਨੇਡਾ ਦੇ ਵਿੱਚ ਵੀ ਤਕੜਾ ਖੇਡਿਆ ਨੌਜਵਾਨ।
ਜਿਹਨੇ ਇਰਾਨ ਦੇ ਵਿੱਚ।
ਲਓ ਜੇਕਰ ਜੱਫਾ ਲੱਗੇ ਤਾੜੀ ਮਾਰ ਦੇਵੋ ਇੱਕ ਵਾਰ। ਇਹ ਡਾਢੇ ਜ਼ੋਰ ਦੀਆਂ ਗੱਲਾਂ ਨੇ। ਕਬੱਡੀ ਐਵੇਂ ਨਹੀਂ ਖੇਡੀ ਜਾਂਦੀ, ਵੱਡੀ ਮਿਹਨਤ ਕਰਨੀ ਪੈਂਦੀ ਹੈ ਕਬੱਡੀ ਖੇਡਣ ਦੇ ਲਈ। ਲਓ ਅੰਬੀ ਕਲੱਬ hathur ਦੀ ਟੀਮ ਦੇ ਜਿਹੜੇ ਪੁਆਇੰਟ ਨੇ ਉਹ ਸਾਢੇ ਪੱਚੀ, saffuwala ਦੇ ਪੰਦਰਾਂ। ਜੇਕਰ ਸਵਾਦ ਆ ਗਿਆ ਤਾੜੀ ਜ਼ਰੂਰ ਮਾਰ ਦੇਵੋ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦੇਵੋ। ਏਕਮ ਸਿੰਘ ਜੀ, ਅਵਤਾਰ ਸਿੰਘ ਜੀ ਹੰਸਰਾ ਵੱਲੋਂ hathur ਵਾਲੇ ਏਕਮ ਦੇ ਲਈ ਸੌ ਰੁਪਏ ਦਾ ਮਾਣ ਸਨਮਾਨ ਆਇਆ। ਨਾਲ ਹੀ hathur ਦੀ ਟੀਮ ਜਿਹੜੀ ਆਪਣਾ ਮਾਣ ਸਨਮਾਨ ਲੈ ਜਾਵੋ। ਚਾਹ ਵੀ ਖੇਡ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ, ਨਾਲ ਹੀ ਚਾਹ ਜਿਹੜੀ ਖੇਡ ਮੈਦਾਨ ਵਿੱਚ ਪੁੱਜਦੀ ਕਰ ਦਿੱਤੀ ਜਾਵੇ।